ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਗੁਰਦਾਸਪੁਰ ਦੇ ਬਟਾਲਾ ਚ ਇੱਕ ਫੂਡ ਟਰੱਕ ਸਭ ਰੈਸੀਡੈਂਟ ਅਤੇ ਫੂਡ ਸਟਾਲ ਤੋਂ ਵੱਖ ਹੈ ਕਿਉਂਕਿ ਇਸ ਫੂਡ ਟਰੱਕ ਤੋਂ ਜਿੱਥੇ ਵੱਖ-ਵੱਖ ਤਰ੍ਹਾਂ ਦੀਆਂ ਖਾਣ ਵਾਲੀਆਂ ਆਈਟਮਾਂ ਮਿਲ ਰਹੀਆਂ ਨੇ ਉੱਥੇ ਹੀ ਖਾਸ ਗੱਲ ਇਹ ਹੈ ਕਿ ਇਸ ਖਾਣ ਵਾਲਾ ਸਮਾਨ ਤਿਆਰ ਕਰਨ ਵਾਲਾ ਨੌਜਵਾਨ ਇੱਕ ਪ੍ਰੋਫੈਸਰ ਹੈ ਜਿਸਨੇ ਐਮਏ ਇੰਗਲਿਸ਼ ਕਰਨ ਤੋਂ ਬਾਅਦ ਜਲੰਧਰ ਚ ਇੱਕ ਕਾਲਜ ਚ ਨੌਕਰੀ ਵੀ ਕੀਤੀ ਐ ਪਰ ਮਨ ਚ ਇਹ ਸੀ ਕਿ ਕੋਈ ਆਪਣਾ ਕਾਰੋਬਾਰ ਕਰਨਾ ਹੈ ਨੌਕਰੀ ਛੱਡ ਫਾਸਟ ਫੂਡ ਬਣਾਉਣ ਦੀਆਂ ਕਲਾਸਾਂ ਲਾਈਆਂ ਤੇ ਕੁਕਿੰਗ ਕੋਰਸ ਕੀਤੇ ਸ਼ੁਰੂ ਕਰ ਲਿਆ ਇੱਕ ਫੂਡ ਟਰੱਕ ਹੁਣ ਇਸ ਫੂਡ ਟਰੱਕ ਦੇ ਦੂਰ ਦੂਰ ਤੱਕ ਚਰਚੇ ਨੇ ਆ ਆਈਡੀਆ ਜਿਹੜਾ ਆ ਇਹ ਫੋਰਨ ਦਾ ਆਈਡੀਆ ਹੈ ਫੂਡ ਬੱਸਸ ਦਾ ਫੂਡ ਟਰੱਕਸ ਦਾ ਸੋ ਅਸੀਂ ਵੀ ਉਸੇ ਟ੍ਰੈਂਡ ਨੂੰ ਅਸੀਂ ਵੀ ਉਸੇ ਚੀਜ਼ ਨੂੰ ਫਾਲੋ ਕਰਦੇ ਹੋਏ ਸੋਚਿਆ ਕਿ ਇੱਕ ਆਪਣਾ business ਸੈਟਅਪ ਕੀਤਾ ਜਾਵੇ ਸੋ ਆਪਣੇ ਹੋਮ ਆਫਸ ਤੇ ਉਤੇ ਸੋ ਇਸ ਕਰਕੇ ਅਸੀਂ ਜਿਹੜਾ business ਖੋਲਣ ਦੀ ਸੋਚੀ ਤੁਸੀਂ ਆਪਣੇ ਬਾਰੇ ਦੱਸੋਗੇ ਥੋੜਾ ਜਿਆਦਾ ਤੁਸੀਂ ਪਹਿਲੇ ਕੀ ਕਰਦੇ ਸੀ ਹੈ ਤੁਹਾਡੀ ਐਜੂਕੇਸ਼ਨ ਮੈਂ ਪੋਸਟ ਗ੍ਰੈਜੂਏਟ ਹਾਂ ਇੰਗਲਿਸ਼ ਦੇ ਵਿੱਚ ਤੇ ਮੈਂ ਪਹਿਲਾਂ ਜੌਬ ਕਰਦਾ ਸੀਗਾ ਇੰਗਲਿਸ਼ ਪ੍ਰੋਫੈਸਰ ਰਹੀ ਹਾਂ ਮੈਂ ਤੇ ਉਸ ਤੋਂ ਬਾਅਦ ਵਿੱਚ ਸੋਚਦੇ ਸੋਚਦੇ ਵੀ ਸੋਚਿਆ ਕਿ ਚਲੋ ਆਪਣਾ ਇੱਕ business ਸੈਟਅਪ ਹੋਣਾ ਚਾਹੀਦਾ ਹੈ ਤੇ ਫਿਰ ਫਿਰ ਮੈਂ ਇਹ ਡਾਟਾ ਸੈਟਅਪ ਆ ਉਹ ਓਪਨ ਕੀਤਾ ਬਟਾਲੇ ਸ਼ਹਿਰ ਦੇ ਵਿੱਚ ਐਮਏ ਇੰਗਲਿਸ਼ ਕਰਨ ਤੋਂ ਬਾਅਦ ਤੁਸੀਂ ਪੀਜੀਏ ਰਹੇ ਹੋ ਪ੍ਰੋਫੈਸਰ ਹਾਂਜੀ ਹੋਏ ਦੇ ਵਿੱਚ ਫਿਰ ਇੱਕ ਕੂਰਸ ਸ਼ੁਰੂ ਕਰਨਾ ਇੱਕ ਡਿਫਰੈਂਟ ਜੀ ਗੱਲ ਨਹੀਂ ਲੱਗੀ ਕਿ ਆ ਹਾਂ ਪੜ੍ਹਨ ਦਾ ਵੀ ਬਹੁਤ ਸ਼ੌਂਕ ਰਿਹਾ ਹੈ ਮੈਨੂੰ ਤੇ ਫਿਰ ਕਾਲਜ ਤੋਂ ਪਾਸ ਆਊਟ ਹੁੰਦਿਆਂ ਹੀ ਮੈਨੂੰ ਜੌਬ ਮਿਲ ਗਈ ਕਾਲਜ ਦੇ ਵਿੱਚ ਇੱਕ ਦੇ ਵਿੱਚ ਐਜ਼ ਅ ਅਸਿਸਟੈਂਟ ਪ੍ਰੋਫੈਸਰ ਇੰਗਲਿਸ਼ ਦਾ ਮੈਰੇ ਆਇਆ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਵਿਦੇਸ਼ ਜਾਣ ਦਾ ਸੋਚਿਆ ਸੀਗਾ ਮੈਂ ਪਰ ਫਿਰ ਸੋਚਿਆ ਕਿ ਆਪਣੀ ਫੈਮਲੀ ਦੇ ਵਿੱਚ ਰਹਾਵਾਂ ਤੇ ਜੌਬ ਤੋਂ ਇਲਾਵਾ ਕੋਈ ਅਦਾ ਦਾ ਬਿਜ਼ਨਸ ਸੈਟਅਪ ਕੀਤਾ ਜਾਵੇ ਕਿ ਜੇ ਨਾਲ ਅਸੀਂ ਫੈਮਲੀ 'ਚ ਵੀ ਰਹੀਏ ਤੇ ਇਨਕਮ ਵੀ ਹੁੰਦੀ ਰਹੇ ਨਾਲ ਫੈਮਲੀ ਦੀ سپورਟ ਕਿੱਦਿ ਗ੍ਰੇ ਫੈਮਲੀ ਦੀ سپورਟ ਬਹੁਤ ਜ਼ਿਆਦਾ ਯਾਰ ਕਿਉਂਕਿ ਇੱਕ ਪ੍ਰੋਫੈਸਰਟ ਲੈਵਲ ਤੋਂ ਇੱਕ ਜੌਬ ਨੂੰ ਡ੍ਰੌਪ ਕਰਨਾ ਤੇ ਉਸ ਤੋਂ ਬਾਅਦ ਦੇ ਵਿੱਚ ਫੈਮਲੀ ਦੀ ਐਕਸੈਪਟੈਂਸ ਕਿ ਉਧਰ ਹਰ ਮਹੀਨੇ ਲਗਾਤਾਰ ਪੈਸੇ ਆ ਹੀ ਰਹੇ ਆ ਤੇ ਲਗਾਣਾ ਕੁਝ ਨਹੀਂ ਹੈ ਬਸ ਇਹਦੇ ਤੇ ਖੁਦ ਸਾਰੇ ਪੈਸੇ ਲਗਾਉਣੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਵੀ ਉਸ ਨੂੰ ਚੰਗੇ ਤਰੀਕੇ ਨਾਲ ਸੈਟ ਅਪ ਕਰਨਾ ਹੈ ਕਿ ਫੈਮਿਲੀ ਦਾ ਪੇਸ਼ੈਂਟਸ ਲੈਵਲ ਹੋਣਾ ਤੇ ਨਾਲ ਖੜੇ ਹੋਣ ਦਾ ਲੈਵਲ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਬਾਕੀ ਮੇਰੇ ਫਰੈਂਡਸ ਨੇ ਵੀ ਬਹੁਤ ਜ਼ਿਆਦਾ ਸਾਥ ਦਿੱਤਾ ਹੈ ਕਈ ਲੋਕੀ ਇਹ ਵੀ ਸੋਚਦੇ ਆ ਨਾ ਕਿ ਮਤਲਬ ਜਿੱਦਾਂ ਫੂਡ ਡੇ ਅਪਾਰਨੇ ਦੇ ਉਹ ਸੋਚਦੇ ਕਿ ਇਹ ਜੌਬ ਜਿਹੜੀ ਆ ਬੜੀ ਚੁਕੀ ਆ ਇਹ ਲੋਕਲੀ ਬੈਂਟੈਨਿਟੀ ਹੈ ਤੇ ਤੁਸੀਂ ਇੱਕ ਐਜੂਕੇਸ਼ਨਿਸਟ ਹੋ ਤੇ ਤੁਹਾਨੂੰ ਵੀ ਜੀ ਫੇਸ ਆਈ ਕਦੀ ਕਿ ਤੁਹਾਡੇ ਆਪਣੇ ਫਰੈਂਡ ਸਰਕਲ ਜਿਹਾ ਤੁਹਾਡੇ ਰਿਲੇਟਿਵਸ ਵਿੱਚ ਕੀ ਹੈ profession ਕੀ ਕਰਨ ਲੱਗ ਪਿਆ ਤੁਹਾਨੂੰ ਵੀ ਲੋੜ ਆ ਨਹੀਂ ਐਦਾ ਦਾ ਕਦੇ ਮੈਨੂੰ ਕੋਈ ਇਸ਼ੂ ਤਾਂ ਨਹੀਂ ਆਇਆ ਲੇਕਿਨ ਜੋ ਸਾਡਾ ਮੀਨੂ ਹੈ ਜਿਹੜੀਆਂ ਜੋ ਵੀ ਸਿਲੈਕਟਿਵ ਆਈਟਮਸ ਜਿਹੜੀਆਂ ਸਾਡੀਆਂ ਹੈਗੀਆਂ ਨੇ ਉਹ ਬਹੁਤ ਹੀ ਚੂਜ਼ੀ ਨੇ ਔਰ ਤੁਸੀਂ ਦੇਖੋਗੇ ਕਿ ਸਾਡੀਆਂ ਹੋਟਲ ਲੈਵਲ ਦੀਆਂ ਔਰ ਰੈਸਟੋਰੈਂਟ ਲੈਵਲ ਦੀਆਂ ਸਾਡੀਆਂ ਆ ਆਈਟਮਸ ਨੇ ਫੂਡ ਆਈਟਮਸ ਨੇ ਔਰ ਜਿਹੜੀਆਂ ਤੁਹਾਨੂੰ ਬਹੁਤ ਰੇਅਰ ਮਿਲਣਗੀਆਂ ਆਸ-ਪਾਸ ਤੋਂ ਸੋ ਅਗਰ ਤੁਸੀਂ ਟ੍ਰਾਈ ਕਰੋਗੇ ਸੱਚ ਮੈਂ ਤੁਹਾਨੂੰ ਲੱਗੂਗਾ ਫਰਕ ਪਤਾ ਲੱਗੇਗਾ ਦੇ ਲੈਵਰ ਕੁਝ ਖਾਸ ਟ੍ਰੇਨਿੰਗ ਵੀ ਲਈ ਆ ਜੀ ਇਹਦੀ ਖਾਸ ਟ੍ਰੇਨਿੰਗ ਹੁੰਦੀ ਹੈ ਇੰਸਟੀਚਿਊਟ ਨੇ ਸੋ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ ਔਰ ਉਸ ਟ੍ਰੇਨਿੰਗ ਤੋਂ ਬਾਅਦ ਦੇ ਵਿੱਚ ਫਿਰ ਅਸੀਂ ਇਸ ਨੂੰ ਲਾਂਚ ਕਰਦਾ ਆ ਕਿੰਨਾ ਲੋਕਾਂ ਦਾ ਪਿਆਰ ਮਿਲਦਾ ਆ ਆ ਲੋਕਾਂ ਦਾ ਪਿਆਰ ਬਹੁਤ ਜ਼ਿਆਦਾ ਹੈ ਤੇ ਲੋਕ ਖਾ ਕੇ ਬਹੁਤ ਖੁਸ਼ ਹੁੰਦੇ ਨੇ ਸਮਾਈਲ ਕਰਦੇ ਨੇ ਔਰ ਦੱਸਦੇ ਨੇ ਕਿ ਬਹੁਤ ਅੱਛਾ ਟੈਕਸਟ ਹੈ ਤੇ ਹੁਣੇ ਜੀ ਅਸੀਂ ਕੁਲਰ ਪੀਜ਼ਾ ਵੀ ਲਾਂਚ ਕੀਤਾ ਸਿਕਾ ਔਰ ਪੂਰੇ ਬਟਾਲਾ ਸ਼ਹਿਰ ਤੋਂ ਵੀ ਲੋਕ ਜਿਹੜੇ ਆ ਉਹ ਆ ਰਹੇ ਆ ਖੇਚ ਕਰਨ ਦੇ ਲਈ ਵੈਜ ਵਿੱਚ ਵੀ ਨਾਨ ਵੈਜ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਲੋਕਾਂ ਦਾ ਬੈਕਿੰਗ ਸੈਕਟਰ ਨੇ ਜਿੱਤੇ ਇਮੀਗ੍ਰੇਸ਼ਨ ਆਫਿਸਿਸ ਨੇ ਸ਼ਾਇਦ ਇੱਕ ਵੀ ਯੂਥ ਦਾ ਵੀ ਜਰੂਰ ਆ ਹਾਂ ਈਵਨ ਜਿੰਨੀਆਂ ਵੀ ਲਾਗੇ ਸਾਰੀਆਂ ਬੈਂਕਸ ਪੈਂਦੀਆਂ ਨੇ ਆਫਿਸਿਸ ਨੇ ਔਰ ਉਸ ਤੋਂ ਬਾਅਦ ਵਿੱਚ ਇਮੀਗ੍ਰੇਸ਼ਨ ਆਫਿਸਿਸ ਨੇ ਫਿਰ ਮੋਟਰ ਸੈਕਟਰ ਦੇ ਆਫਿਸਿਸ ਨੇ ਸ਼ਾਪਸ ਨੇ ਤਾਂ ਉਹ ਸਾਰੇ ਹੀ ਜਿਹੜੇ ਬਹੁਤ ਪਸੰਦ ਕਰਦੇ ਨੇ ਕਾਲ ਤੇ ਆਰਡਰ ਕਰਦੇ ਨੇ ਆਰਡਰ ਪ੍ਰੀਪੇਅਰ ਹੁੰਦਾ ਸੋ ਕੋਈ ਵਾਰ ਜੇ ਸਾਡੇ ਕੋਲ ਟਾਈਮ ਹੋਵੇ ਮੈਂ ਦੇ ਆਉਣਾ ਤੇ ਨਹੀਂ ਤਾਂ ਫਿਰ ਉਹ ਖੁਦ ਆ ਕੇ ਫਿਰ ਲੈ ਜਾਂਦੇ